ਭੁਲੇਖਾ ਹੈ ਆਮ ਸਾਡੀ ਸੰਗਤ ਦੇ ਵਿੱਚ ਬੜੀ ਉਲਝਣ ਬਣੀ ਹੋਈ ਹੈ। ਜ਼ਿਆਦਾਤਰ ਸੰਗਤ ਦੇ ਵਿੱਚ ਉਲਝਣ ਹੈ ਤੇ ਇਹ ਜਿਹੜੀ ਉਲਝਣ ਹੈ ਨਾ, ਇਹਦਾ ਸਿਖਰ ਪਤਾ ਕਦੋਂ ਹੋਣਾ ਜੇ? ਧਿਆਨ ਦਿਓ ਜੇ, ਜਦੋਂ ਆ ਦੋ ਹਜ਼ਾਰ ਪੱਚੀ ਦਾ ਦਸੰਬਰ ਆਵੇਗਾ ਨਾ, ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਆਵੇਗਾ ਨਾ, ਉਦੋਂ ਸਾਡੇ ਵਿੱਚ ਇਹ ਦੁਬਿਧਾ ਬੜੀ ਫੈਲਣੀ ਜੇ। ਆਪਾਂ ਆਪੋ ਵਿੱਚ ਦੀ ਕਈ ਵਾਰ ਜਿੱਦ ਵੀ ਪੈਂਦੇ ਆ ਕਈ, ਤੇ ਕਈ ਵਾਰ ਅਣਜਾਣਪੁਣੇ ਦੇ ਵਿੱਚ ਹੀ ਅਸੀਂ ਬੜੇ ਭੈੜੇ ਬੋਲ ਵੀ ਬੋਲ ਜਾਂਦੇ ਆ। ਧਿਆਨ ਦੇਣਾ, ਕਾਰਨ ਕੀ ਹੈ ਕਿ ਧੰਨ ਧੰਨ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਤੇ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਇੱਕੋ ਦਿਨ ਆਵੇਗਾ ਆ ਦਸੰਬਰ ਵਿੱਚ ਜਾ ਕੇ। ਉਹ ਤੇ ਅਸੀਂ ਬੜਾ ਉਲਝਣਾ ਹੈ, ਇਹ ਜੀ ਇਹ ਕਿੱਦਾਂ, ਇਹ ਕੀ ਮਤਲਬ ਹੈ? ਆ ਥੋੜੀ ਜਿਹੀ ਬੇਨਤੀ ਜੇ ਸਮਝ ਲਓ, ਕੇਵਲ ਪੰਜ ਮਿੰਟ ਦੀ ਗੱਲ ਹੈ, ਜੇ ਇਹਨੂੰ ਪੱਲੇ ਬੰਨ੍ਹ ਲਈਏ ਤੇ ਸਾਡੇ ਮਨ ਦੀਆਂ ਉਲਝਣਾਂ ਦੂਰ ਹੋ ਜਾਣਗੀਆਂ। ਸੰਗਤ ਜੀ ਧਿਆਨ ਦੇਣਾ, ਜਿਹੜੀਆਂ ਸਾਡੇ ਦਿਨਾਂ ਤਿਉਹਾਰਾਂ ਦੀਆਂ ਤਰੀਕਾਂ ਨੇ ਨਾ, ਇਹ ਤਿੰਨ ਤਰ੍ਹਾਂ ਦੇ ਨਾਲ ਮਿੱਥੀਆਂ ਹੋਈਆਂ ਨੇ, ਤਿੰਨ ਤਰ੍ਹਾਂ ਦੇ ਨਾਲ। ਸਭ ਤੋਂ ਪਹਿਲਾਂ ਦਸਾਂ ਪਾਤਸ਼ਾਹੀਆਂ ਦੇ ਦਿਨ ਜਿਹੜੇ ਨੇ, ਪ੍ਰਕਾਸ਼ ਗੁਰਪੁਰਬ, ਗੁਰਤਾ ਗੱਦੀ ਗੁਰਪੁਰਬ ਤੇ ਮਹਾਰਾਜ ਜੀ ਦੇ ਜੋਤੀ ਜੋਤ ਗੁਰਪੁਰਬ। ਇਹ ਜਿਹੜੇ ਦਸਾਂ ਪਾਤਸ਼ਾਹੀਆਂ ਦੇ ਗੁਰਪੁਰਬ ਨੇ ਨਾ, ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ, ਇਹ ਸਾਰੇ ਗਿਣੇ ਜਾਂਦੇ ਨੇ ਵਧੀ ਸੁਧੀ ਦੀ ਤਰੀਕ ਦੇ ਹਿਸਾਬ ਦੇ ਨਾਲ। ਤੇ ਜੇ ਕੋਈ ਕਹੇ ਵਧੀ ਸੁਧੀ ਨਾਲ ਸਾਡਾ ਕੀ ਲੈਣਾ ਦੇਣਾ, ਉਹ ਭਾਈ ਗੁਰਮੁਖੋ, ਗੁਰਬਾਣੀ ਦੇ ਵਿੱਚ ਦੋ ਵਾਰਾਂ ਬਾਣੀ ਆਈ ਹੈ ਥਿੱਤੀ, ਉਹਦਾ ਸੰਬੰਧ ਵਧੀ ਸੁਧੀ ਦੇ ਨਾਲ ਹੀ ਹੈ, ਹੋਰ ਕਿਹਦੇ ਨਾਲ ਹੈ? ਜਿਹੜੀ ਗੁਰਬਾਣੀ ਦੇ ਵਿੱਚ ਦੋ ਵਾਰਾਂ ਬਾਣੀ ਆਈ ਹੈ ਥਿੱਤੀ, ਸਾਧ ਸੰਗਤ ਜੀ, ਇਹਦਾ ਸੰਬੰਧ ਵਧੀ ਸੁਧੀ ਦੇ ਨਾਲ ਹੀ ਹੈ ਨਾ, ਹੋਰ ਕਾਹਦੇ ਨਾਲ ਹੈ? ਵਧੀ ਸੁਧੀ ਕਿਸੇ ਪੰਡਤ ਨੇ ਨਹੀਂ ਬਣਾਈ, ਇਹ ਕੁਦਰਤੀ ਹੈ। ਚੰਦਰਮਾ ਵੱਧਦਾ ਹੈ ਤੇ ਚੰਦਰਮਾ ਘਟਦਾ ਹੈ, ਉਸੇ ਨੂੰ ਵਧੀ ਸੁਧੀ ਕਹਿੰਦੇ ਨੇ। ਇਹ ਦਿਨਾਂ ਦੀ ਗਿਣਤੀ ਕਰਨ ਦਾ ਇੱਕ ਤਰੀਕਾ ਆਪਾਂ ਗਿਣ ਲਿਆ, ਚੰਦਰਮਾ ਦੇ ਵਧਣ ਦੇ ਨਾਲ ਤੇ ਘਟਣ ਦੇ ਨਾਲ ਜੋੜ ਕੇ। ਹੁਣ ਦਸਾਂ ਪਾਤਸ਼ਾਹੀਆਂ ਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਜਿਹੜੇ ਨੇ, ਇਹ ਵਧੀ ਤੇ ਸੁਧੀ ਦੀਆਂ ਤਰੀਕਾਂ ਦੇ ਨਾਲ ਜੋੜੇ ਹੋਏ ਨੇ ਆਪਾਂ, ਪਹਿਲੀ ਗੱਲ। ਦੂਜੀ ਗੱਲ ਕਿ ਜਿਹੜੇ ਸ਼ਹੀਦਾਂ ਸਿੰਘਾਂ ਦੇ ਸ਼ਹੀਦੀ ਦਿਹਾੜੇ ਨੇ, ਉਹ ਸਾਰੇ ਦੇ ਸਾਰੇ ਦੇਸੀ ਮਹੀਨੇ ਦੀਆਂ ਤਰੀਕਾਂ ਦੇ ਨਾਲ ਸਾਧ ਸੰਗਤ ਜੀ ਜੋੜੇ ਹੋਏ ਨੇ। ਜਿਹੜੀਆਂ ਦੇਸੀ ਤਰੀਕਾਂ ਨੇ ਨਾ, ਦੇਸੀ ਮਹੀਨੇ ਦੀਆਂ, ਸੂਰਜੀ ਕੈਲੰਡਰ ਦੇ ਹਿਸਾਬ ਦੇ ਨਾਲ, ਉਹਦੇ ਨਾਲ ਸਾਧ ਸੰਗਤ ਜੀ ਜੋੜੇ ਹੋਏ ਨੇ। ਤੀਸਰੀ ਗੱਲ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਚਲੇ ਜਾਣ ਤੋਂ ਬਾਅਦਾਂ, ਇਹ ਅਠਾਰਾਂ ਸੌ ਉਣੰਜਾ ਤੋਂ ਬਾਅਦਾਂ ਦੇ ਜਿੰਨੇ ਸਾਡੇ ਦਿਨ ਤਿਉਹਾਰ ਨੇ, ਇਹਨਾਂ ਨੂੰ ਆਪਾਂ ਅੰਗਰੇਜ਼ੀ ਤਰੀਕਾਂ ਦੇ ਹਿਸਾਬ ਦੇ ਨਾਲ ਗਿਣ ਲੈਂਦੇ ਆ।
ਇਹ ਸਾਧ ਸੰਗਤ ਜੀ ਤਿੰਨ ਤਰ੍ਹਾਂ ਦੀਆਂ ਤਰੀਕਾਂ। ਪਹਿਲੀਆਂ ਤਰੀਕਾਂ ਨੇ ਗੁਰੂ ਸਾਹਿਬਾਨ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ, ਗੁਰਤਾ ਗੱਦੀ ਤੇ ਜੋਤੀ ਜੋਤ ਸਮਾਉਣ ਦੀਆਂ ਤਰੀਕਾਂ। ਇਹ ਚੰਦਰਮਾ ਦੀ ਤਰੀਕ ਨਾਲ ਜੁੜੀਆਂ। ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਹੈ ਨਾ, ਉਹ ਕੱਤਕ ਦੀ ਪੂਰਨਮਾਸ਼ੀ ਨੂੰ ਹੈ। ਸਾਧ ਸੰਗਤ ਜੀ, ਜਿਹਨੂੰ ਆਪਾਂ ਕਹਿ ਦਿੰਨੇ ਆ ਕਿ ਇਹ ਜਿਹੜਾ ਹੈ ਕੱਤਕ ਦੀ ਪੂਰਨਮਾਸ਼ੀ ਵਧੀ ਸੁਦੀ ਦੀ ਤਰੀਕ ਹੀ ਹੈ ਨਾ, ਤੋ ਸਾਧ ਸੰਗਤ ਜੀ ਸੁਦੀ ਦੀ ਪੰਦਰਾਂ ਹੋ ਜਾਂਦੀ ਹੈ। ਤੋ ਇਸ ਤਰ੍ਹਾਂ ਪੂਰਨਮਾਸ਼ੀ ਵਾਲੇ ਦਿਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਂਦੇ ਆ। ਦੇਸੀ ਮਹੀਨੇ ਦੀ ਤਰੀਕ ਕੋਈ ਵੀ ਆ ਜਾਏ, ਅੰਗਰੇਜ਼ੀ ਤਰੀਕ ਕੋਈ ਵੀ ਆ ਜਾਏ, ਉਹਦੇ ਨਾਲ ਕੋਈ ਮਤਲਬ ਨਹੀਂ। ਇਸੇ ਤਰ੍ਹਾਂ ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਗੁਰਪੁਰਬ ਹੈ ਤੇ ਇਹਦੀ ਤਰੀਕ ਕੀ ਹੈ? ਇਹਦੀ ਤਰੀਕ ਹੈ ਸਾਧ ਸੰਗਤ ਜੀ ਵੈਸਾਖ ਸੁਦੀ ਚੌਦਾਂ। ਵੈਸਾਖ ਸੁਦੀ ਚੌਦਾਂ, ਜਦੋਂ ਵਿਸਾਖ ਦੇ ਮਹੀਨੇ ਦੀ ਮੱਸਿਆ ਆਵੇਗੀ ਉਹਦੇ ਤੋਂ ਚੌਦਾਂ ਦਿਨ ਗਿਣ ਕੇ ਪੁੰਨਿਆਂ ਵਾਲੇ ਦਿਨ ਤੋਂ ਇੱਕ ਪਹਿਲਾਂ ਤੋਂ ਅੱਜ ਹੈ। ਤੋ ਇਹ ਦੇਸੀ ਤਰੀਕ ਜਿਹੜੀ ਮਰਜ਼ੀ ਹੋਵੇ, ਅੰਗਰੇਜ਼ੀ ਤਰੀਕ ਜਿਹੜੀ ਮਰਜ਼ੀ ਹੋਵੇ, ਆਪਾਂ ਕੀ ਵੇਖਣਾ ਹੈ? ਵੈਸਾਖ ਸੁਦੀ ਚੌਦਾਂ, ਇਹ ਪੱਕੀ ਤਰੀਕ ਹੈ। ਜਿਵੇਂ ਕਈ ਵਾਰਾਂ ਕਹਿੰਦੇ ਨੇ ਪੱਕੀਆਂ ਤਰੀਕਾਂ ਨਹੀਂ ਹੈਗੀਆਂ, ਭਾਈ ਪੱਕੀਆਂ ਹੀ ਨੇ ਤਰੀਕਾਂ, ਪੱਕੀਆਂ ਹੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਕਦੋਂ ਆਉਂਦਾ ਹੈ? ਅਕਸਰ ਕਹਿੰਦੇ ਤਰੀਕ ਪੱਕੀ ਕਿਉਂ ਨਹੀਂ? ਭਾਈ ਤਰੀਕ ਪੱਕੀ ਹੈ, ਆਪਾਂ ਧਿਆਨ ਨਹੀਂ ਦਿੰਦੇ। ਫਿਰ ਕਿਹੜੀ ਤਰੀਕ ਪੱਕੀ ਹੈ? ਤਰੀਕ ਪੱਕੀ ਹੈ ਪੋਹ ਸੁਦੀ ਸਤਮੀ। ਪੋਹ ਸੁਦੀ ਸਤਮੀ, ਪੋਹ ਦੇ ਮਹੀਨੇ ਦੀ ਜਦੋਂ ਮੱਸਿਆ ਆਵੇਗੀ ਉਹਦੇ ਤੋਂ ਸਤਵੇਂ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਹੋਵੇਗਾ। ਗੱਜ ਕੇ ਆਖੋ ਸਤਨਾਮ। ਭੁਲੇਖੇ 'ਚ ਨਹੀਂ ਪੈਣਾ, ਭੁਲੇਖੇ 'ਚ ਨਹੀਂ ਪੈਣਾ। ਪੋਹ ਦੇ ਮਹੀਨੇ ਦੀ ਜਦੋਂ ਮੱਸਿਆ ਆ ਗਏ ਤੇ ਮੱਸਿਆ ਤੋਂ ਸੱਤ ਦਿਨ ਗਿਣ ਕੇ ਸਤਵੇਂ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਹੋਵੇਗਾ। ਇਹਨੂੰ ਕਹਿੰਦੇ ਆ ਪੋਹ ਸੁਦੀ ਸਤਮੀ। ਸਾਧ ਸੰਗਤ ਜੀ, ਇਹ ਆ ਸਤਿਗੁਰਾਂ ਦੇ ਗੁਰਪੁਰਬਾਂ ਦੀਆਂ ਤਰੀਕਾਂ ਵਧੀ ਤੇ ਸੁਦੀ ਦੇ ਨਾਲ ਜੁੜੀਆਂ ਹੋਈਆਂ। ਤੋਂ ਅੱਗੇ ਆ ਗਈਆਂ ਸ਼ਹੀਦਾਂ ਸਿੰਘਾਂ ਦੀਆਂ ਤਰੀਕਾਂ। ਜਿਵੇਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ ਨੇ ਉਹ ਕਦੋਂ ਨੇ, ਉਹਦਾ ਸੰਬੰਧ ਹੁਣ ਚੰਦਰਮਾ ਦੀ ਤਰੀਕ ਨਾਲ ਨਹੀਂ ਮਿਥਿਆ, ਮਿਥਿਆ ਆਪਾਂ ਹੀ ਹੈ। ਉਹਦਾ ਸੰਬੰਧ ਚੰਦਰਮਾ ਦੀ ਤਰੀਕ ਦੇ ਨਾਲ ਬਿਲਕੁਲ ਨਹੀਂ ਹੈ। ਕਾਹਦੇ ਨਾਲ ਹੈ ਫਿਰ? ਉਹਦਾ ਸੰਬੰਧ ਹੈ ਕਿ ਜਿਹੜੀਆਂ ਦੇਸੀ ਤਰੀਕਾਂ ਨੇ ਨਾ, ਦੇਸੀ ਮਹੀਨਾ ਜਿਹੜਾ ਸੂਰਜ ਦੇ ਹਿਸਾਬ ਨਾਲ ਚੱਲਦਾ ਹੈ, ਤੀਹਾਂ ਤਰੀਕਾਂ ਵਾਲਾ ਮਹੀਨਾ, ਤੀਹ ਦਿਨ, ਇਕੱਤੀ ਦਿਨ, ਕਈ ਤਾਂ ਬੱਤੀ ਦਿਨ ਵੀ ਹੁੰਦੇ ਨੇ। ਉਹਦੇ ਵਿੱਚ ਸਾਧ ਸੰਗਤ ਜੀ ਆਪਾਂ ਗਿਣਦੇ ਹਾਂ ਕਿ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ ਉਹ ਗੁਰਮੁਖੋ ਅੱਠ ਪੋਹ ਵਾਲੇ ਦਿਨ ਆਵੇਗਾ, ਹਮੇਸ਼ਾ ਹੀ ਅੱਠ ਪੋਹ ਵਾਲੇ ਦਿਨ।
ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਉਹ ਹਮੇਸ਼ਾ ਤੇਰਾਂ ਪੋਹ ਨੂੰ ਆਵੇਗਾ, ਅੰਗਰੇਜ਼ੀ ਤਰੀਕ ਭਾਵੇਂ ਜਿਹੜੀ ਮਰਜ਼ੀ ਹੋ ਜਾਏ, ਅੰਗਰੇਜ਼ੀ ਤਰੀਕ ਜਿਹੜੀ ਮਰਜ਼ੀ ਹੋ ਜਾਏ, ਉਹ ਹੋਵੇਗਾ ਤੇਰਾਂ ਪੋਹ। ਵਧੀ ਸੁਦੀ ਜਿਹੜੀ ਮਰਜ਼ੀ ਹੋ ਜਾਏ, ਉਹਦੇ ਨਾਲ ਕੋਈ ਉਹਦਾ ਜੁੜਾਓ ਨਹੀਂ ਹੋਵੇਗਾ। ਵਧੀ ਸੁਦੀ ਅੱਡ ਹੈ, ਦੇਸੀ ਮਹੀਨੇ ਦੀਆਂ ਤਰੀਕਾਂ ਅੱਡ ਨੇ ਤੇ ਅੰਗਰੇਜ਼ੀ ਤਰੀਕਾਂ ਜਿਵੇਂ ਹੁਣ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ, ਉਹਦੇ ਵਿੱਚ ਆਪਾਂ ਨਾ ਵਧੀ ਸੁਦੀ ਗਿਣਦੇ ਹਾਂ, ਨਾ ਦੇਸੀ ਤਰੀਕ ਗਿਣਦੇ ਹਾਂ, ਉਹਦੇ ਵਿੱਚ ਗਿਣਦੇ ਹਾਂ ਚਾਰ ਜੂਨ ਨੂੰ ਹਮਲਾ ਹੋਇਆ ਤੇ ਛੇ ਜੂਨ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ। ਉਹ ਆਪਾਂ ਅੰਗਰੇਜ਼ੀ ਤਰੀਕਾਂ ਗਿਣ ਲੈਂਦੇ ਹਾਂ। ਇਸੇ ਕਰਕੇ ਸਾਧ ਸੰਗਤ ਜੀ ਇਹ ਭੁਲੇਖੇ ਪੈਂਦੇ ਆ, ਕਿਉਂਕਿ ਤਰੀਕਾਂ ਤਿੰਨ ਤਰ੍ਹਾਂ ਦੀਆਂ ਹੋ ਗਈਆਂ। ਮੈਂ ਫੇਰ ਇੱਕ ਵਾਰਾਂ ਦੁਹਰਾ ਦਿਆਂ ਕਿਉਂਕਿ ਗੱਲ ਥੋੜ੍ਹੀ ਜਿਹੀ ਬਰੀਕ ਹੈ, ਸਾਨੂੰ ਸਮਝ ਆ ਜਾਏ। ਇੱਕ ਤਾਂ ਤਰੀਕਾਂ ਨੇ ਵਧੀ ਤੇ ਸੁਦੀ ਦੀਆਂ ਜਿਹੜੀਆਂ ਕੇਵਲ ਦਸਾਂ ਪਾਤਸ਼ਾਹੀਆਂ ਦੇ ਗੁਰਪੁਰਬ ਦੇ ਨਾਲ ਸੰਬੰਧਿਤ ਨੇ। ਦੂਜੀਆਂ ਤਰੀਕਾਂ ਨੇ ਦੇਸੀ ਮਹੀਨੇ ਦੀਆਂ ਜਿਹੜੀਆਂ ਸਾਡੇ ਇਤਿਹਾਸਕ ਦਿਹਾੜਿਆਂ, ਖਾਸ ਕਰਕੇ ਸ਼ਹੀਦੀ ਦਿਹਾੜਿਆਂ ਨਾਲ ਸੰਬੰਧਿਤ ਨੇ। ਤੇ ਤੀਜੀ ਤਰੀਕ ਅੰਗਰੇਜ਼ੀ ਤਰੀਕ ਜਿਹੜੀਆਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ, ਯਾਨੀ ਕਿ ਚੌ ਵਾਹਿਗੁਰੂ ਅਠਾਰਾਂ ਸੌ ਉਣੰਜਾ ਤੋਂ ਬਾਅਦ ਦੀਆਂ ਇਤਿਹਾਸ ਦੀਆਂ ਤਰੀਕਾਂ ਨੇ, ਉਹਨੂੰ ਆਪਾਂ ਫਿਰ ਅੰਗਰੇਜ਼ੀ ਤਰੀਕਾਂ ਦੇ ਨਾਲ ਜੋੜ ਲਿਆ। ਜੇ ਇੰਨੀ ਗੱਲ ਸਾਡੇ ਸਮਝ ਆ ਜਾਏ ਨਾ ਤੇ ਫਿਰ ਝਗੜਾ ਹੀ ਨਹੀਂ ਹੁੰਦਾ ਕੋਈ। ਤੇ ਮੈਂ ਬੇਨਤੀ ਤਾਂ ਕਰਦਾ ਪਿਆ ਕਿਉਂਕਿ ਦਸੰਬਰ ਦੇ ਮਹੀਨੇ ਦੇ ਵਿੱਚ ਇਹ ਵਾਦ ਵਿਵਾਦ ਬੜਾ ਵਧਣਾ ਜੇ, ਬੜਾ ਵਧਣਾ ਜੇ। ਝਗੜੇ ਵੀ ਕਰਨੇ ਨੇ ਕਈਆਂ ਨੇ, ਕਈਆਂ ਨੇ ਸਾਰੀ ਐਨਰਜੀ ਇਸੇ ਤੇ ਵੇਸਟ ਕਰ ਦੇਣੀ ਹੈ। ਵੇਖੋ ਜੀ, ਸ਼ਹੀਦੀ ਦਿਹਾੜੇ ਵਾਲੇ ਦਿਨ ਗੁਰਪੁਰਬ ਆ ਗਿਆ, ਇਹ ਐਨਰਜੀ ਬੜੀ ਵੇਸਟ ਹੋਣੀ ਉਦੋਂ ਜਾ ਕੇ ਦਸੰਬਰ ਦੇ ਵਿੱਚ। ਤੇ ਮੈਂ ਬੇਨਤੀ ਤਾਂ ਕਰਦਾ ਪਿਆ, ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ, ਸਤਿਗੁਰਾਂ ਨੂੰ ਯਾਦ ਕਰਨਾ, ਸਿੱਖਿਆ ਲੈਣੀ ਹੈ। ਆਪਾਂ ਝਗੜੇ ਕਰਕੇ ਆਪਣੀ ਐਨਰਜੀ, ਆਪਣਾ ਸਮਾਂ, ਆਪਣੇ ਸਾਧਨ ਵਿਅਰਥ ਨਹੀਂ ਗਵਾਉਣੇ। ਸਾਧ ਸੰਗਤ ਜੀ ਧਿਆਨ ਦੇਣਾ।